ਇੱਦਾਂ ਦੀ ਕੋਠੀ ਬਣਨੀ ਇੱਦਾਂ ਦੀ। ਚਲੋ ਮਾਤਾ ਕਹਿੰਦੀ ਇੱਕੋ ਆਪਣਾ ਬਣ ਜਾਵੇ ਚਵਾਰੇ ਚ ਗਿਰ ਕੇ।
ਹੌਲੀ ਕਰੀ ਹੌਲੀ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਮੈਂ ਖਾਣ ਦੀ ਰੋਟੀ, ਬਹੁਤ ਜ਼ਿਆਦਾ ਮੀਂਹ ਆ ਗਿਆ ਸਾਡੇ। ਮੰਮੀ ਹੁਣੀ ਆ ਲੰਮੇ ਪਏ, ਇਹ ਉਹ ਲੰਮੇ ਪਏ। ਮੈਂ ਕਿਹਾ ਇੰਨਾ ਜ਼ਿਆਦਾ ਮੀਂਹ ਤੁਹਾਨੂੰ ਦਿਖਾਉਂਦੀ ਮੈਂ ਹੁਣੇ ਵੇਟ। ਦੇਖੋ ਮੀਂਹ ਸਾਡੇ ਦਾ ਅੰਦਰ ਵੀ ਪਾਣੀ ਕਿੰਨਾ ਹੀ ਹੋ ਗਿਆ ਹੈ ਜਮਾ। ਹੁਣ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਮੀਂਹ ਪੈਣ ਦਿਆ, ਕਿਤੇ ਘਰ ਵਿੱਚ ਪਾਣੀ ਨਾ ਆ ਜਾਵੇ। ਲੱਗਦਾ ਆ ਹੀ ਜਾਣਾ, ਇੱਥੇ ਤੱਕ ਤਾਂ ਪਾਣੀ ਆ ਗਿਆ ਆ, ਕਿਉਂਕਿ ਬਾਹਰ ਵੀ ਨਾਲੀਆਂ ਸਾਰੀਆਂ ਭਰ ਗਈਆਂ ਆ ਤੇ ਮੀਂਹ ਬਹੁਤ ਜ਼ਿਆਦਾ ਆ। ਜਿਹੜਾ ਸਾਡਾ ਖਲਾਰਾ ਉਹ ਸਾਰਾ ਇੱਦਾਂ ਹੀ ਪਿਆ ਆ, ਤਾਂ ਅੱਜ ਇੱਦਾਂ ਹੀ ਕੰਮ ਪਿਆ ਸਾਰਾ ਹੀ। ਜਸਲੀਨ ਸੁੱਤੀ ਦਾਦੀ ਨਾਲ, ਸ਼ਾਇਦ ਸਕੂਲੇ ਗਈ ਆ। ਸਾਡੇ ਘਰੇ ਤਾਂ ਆ ਗਿਆ ਜੀ ਪਾਣੀ, ਦੇਖੋ ਪਾਣੀ ਆ ਗਿਆ ਸਾਡੇ ਘਰੇ ਕਿੰਨਾ। ਪੈਰ ਤੇ ਟਾਇਰ ਵੀ ਡੁੱਬ ਗਏ। ਲਓ ਜੀ, ਕਿੰਨਾ ਬੁਰਾ ਹਾਲ ਹੋ ਗਿਆ ਪਾਣੀ ਨਾਲ, ਘਰ ਵਿੱਚ ਹੀ ਪਾਣੀ ਆ ਗਿਆ। ਮੁਸ਼ਕਲ ਕੱਢਣਾ ਪੈਣਾ ਲੱਗਦਾ, ਬਾਲਟੀਆਂ ਨਾਲ ਹੀ ਕੱਢਣਾ ਪੈਣਾ ਹੈ। ਲੱਗ ਗਿਆ ਛੱਪੜ ਹੀ। ਤਰੋ ਰੇੜੀ ਆ ਗਈ ਆ, ਡੈਡੀ ਹੁਣੀ ਰੇੜੀ ਲੈ ਆਏ ਆ। ਰੇੜੀ 'ਚ ਤਾਂ ਜਾਲੇ ਹੀ ਬੜੇ ਖਤਰਨਾਕ ਲੱਗੇ ਆ। ਹੈਂ, ਇਹ ਜਾਲੇ ਬੜੇ ਖਤਰਨਾਕ ਲੱਗੇ ਆ। ਲਓ ਜੀ, ਡੈਡੀ ਰੇੜੀ ਲੈ ਕੇ ਆ ਗਏ ਸੀ ਤਾਂ ਨਾਲ ਹੀ ਜਸਲੀਨ ਉੱਠ ਗਈ, ਕਹਿੰਦੀ ਦਾਦੂ ਮੈਨੂੰ ਲਓ ਚੱਕ। ਡੈਡੀ ਹੁਣਾਂ ਨੇ ਲਿਆ ਜਸਲੀਨ ਨੂੰ ਚੱਕ। ਤੇ ਆਹ ਹੈਗੀ ਆ ਜੀ ਰੇੜੀ ਗੋਹੇ ਵਾਲੀ, ਤੇ ਇਹਨੂੰ ਆਪਾਂ ਕਰਾਂਗੇ ਹੁਣ ਸਾਫ਼ ਤੇ ਆਪਾਂ ਚੱਕਾਂਗੇ ਫਿਰ ਸਾਰੀ ਰੋੜੀ। ਲੈ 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 ਲੈ, ਬੜੀ ਖੁਸ਼ ਹੋਈ, ਬੜੀ ਖੁਸ਼। ਅਰੇ ਮੀਂਹ ਤਾਂ ਬਹਿਰਾ ਬਹਿਰਾ ਕਰਾਤੀ ਹਨਾ। ਆਹ ਲੈ ਕੇ ਸੁੱਤੇ ਆ। ਰੇੜੀ ਆ ਗਈ ਆ, ਰੇੜੀ ਆ ਗਈ ਆ ਕੁੜਵਾ ਕਟਵਾਰੀ। ਚਲੋ ਚਲੋ ਕੰਮ ਕਰੋ, ਉੱਠ, ਸੌਣ ਦਾ ਕੋਈ ਕੰਮ ਨਹੀਂ, ਉੱਠ ਉੱਠ, ਸ਼ਰਮ ਲਾਈ ਆ। ਚਲੋ ਹੁਣ ਕੰਮ ਸਟਾਰਟ ਕਰੀਏ ਤੇ ਆਪਾਂ ਚੱਕੀਏ ਸਾਰਾ ਇਹ ਖਲਾਰਾ ਤੇ ਫੇਰ ਆਪਾਂ ਕੰਮ ਕਰੀਏ ਸ਼ੁਰੂ। ਤੇ ਬਾਕੀ ਵੀ ਸਮਾਨ ਅੱਜ ਲੈਣ ਜਾਣਾ ਆ ਤੇ ਬਾਕੀ ਰੇੜੀ ਵਿੱਚ ਹੁਣ ਸੁੱਟ ਸੁੱਟ ਕੇ ਸੁੱਟਣ ਜਾਣਾ ਬਾਹਰ। ਤੇ ਜੱਸੂ ਡਿੱਗ ਜਾਣਾ ਤੂੰ ਬੱਡੂ ਨੋਟ। ਇਹ ਕੰਮ ਸਟਾਰਟ ਹੋ ਗਿਆ ਆ। ਹਾਏ ਕਿੰਨੇ ਭਾਰੇ ਭਾਰੇ ਆ। ਹੋਰ ਮਿੱਟੀ ਚੱਕਣ ਲੱਗੇ ਆ, ਕਿਤੇ ਕੱਚ ਕੱਚ ਹੁੰਦੀ। ਇਹ ਤਾਂ ਨਹੀਂ ਪਤਾ ਮੈਂ ਉਹਦਾ ਹੀ ਲੱਗਦਾ ਮੈਨੂੰ, ਜੂਸ ਵਾਲੀ ਮਸ਼ੀਨ। ਇਹ ਕਿੱਦਾਂ ਸੁੱਟੇ ਆ ਢੱਕਣ।
ਚੱਲੇ ਆਪਾਂ ਉਧਰ ਨੂੰ ਹੀ ਕਚਰਾ ਸਿੱਟਣ, ਦੇਖਦੇ ਹਾਂ ਕਿੱਥੇ ਸਿੱਟ ਕੇ ਆਉਂਦੇ ਆ। ਉਹ ਉਧਰ ਅੱਗੇ ਆ ਚੋਚ ਵੀ ਆ ਗਈ, ਅਮਨ ਵੀ ਆ ਗਈ।
ਮੰਮੀ ਭਰਨ ਦੇ ਆ, ਹਰੇ ਰੰਗ ਦਾ ਸੂਟ ਪਾ ਕੇ ਮਿੱਟੀ ਭਰਨ ਦੇ ਆ।
ਮੰਮੀ ਦਾ ਹੁਣ ਕੰਮ ਸ਼ੁਰੂ ਹੋ ਗਿਆ। ਮੰਮੀ, ਤੁਸੀਂ ਕੜਾਈ ਚ ਲੈ ਜਾਣੀ,
ਹੈਂ?
ਕੜਾਈ ਚ ਲੈ ਜਾਣੀ ਸੁੱਟਣ।
ਕੀ? ਨਾ, ਇੰਨੀ ਕੁ ਸਿੱਟਿਆ ਨਹੀਂ, ਥੋੜੀ ਥੋੜੀ ਪਾ ਲਓ।
ਮੰਮੀ ਕਹਿੰਦੇ ਮੈਂ ਥੋੜੀ ਥੋੜੀ ਬਾਅਦ ਕੜਾਈਏ ਸੁੱਟਿਆ ਨਹੀਂ ਆ।
ਚੱਕ ਹੋ ਗਿਆ ਸਾਰਾ।
ਭਾਰੀ ਬਹੁਤ ਆ।
ਭਾਰੀ ਹੋਣੀ, ਹੋਰ ਹਲਕੀ ਹੁੰਦੀ ਆ। ਹੌਲੀ ਹੌਲੀ ਲੈ ਜਾਊਂਗੀ। ਉਹ ਸੱਟ ਕੇ ਆਉਣੀ ਚੋਂ ਪਰ। ਹੌਲੀ ਕੜੀ, ਹੌਲੀ।
ਨਾਲ ਸਿੱਟ ਜਾਣਾ ਹੀ ਐਵੇਂ।
ਬਸ ਘਰੋਂ ਬਾਹਰ ਕੱਢਣ ਤੇ ਥੱਕ ਗਈ।
ਤੇ ਦੱਸ ਲੈ ਕੇ ਜਾਉਂਗੀ ਹੁਣ।
ਆਹੋ ਜਾਣਾ ਦੇ ਕਿੱਥੇ, ਹੋ ਜਾਣਾ ਉਹ ਲਾਸਟ 'ਚ,
ਹਾਏ, ਮੇਰੇ ਤੇ ਮਾਸ ਹੀ ਇਕੱਠਾ ਹੋ ਗਿਆ।
ਲਾਸਟ 'ਚ। ਹੌਲੀ, ਜ਼ੋਰ ਲੱਗ ਜਾਣਾ ਹੁਣੇ ਹੀ। ਚੱਲ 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 ਚੱਲ।
ਵਾਰੀ ਵਾਰੀ ਕਰਨ ਦੇ ਆ, ਮੈਨੂੰ ਸਾਹ ਚੜ ਗਿਆ। ਮੈਂ ਕਿਹਾ ਅੱਧੀ ਵਾਰ ਤੇ ਹੀ ਕਰ ਲਓ, ਸਾਹ ਨਹੀਂ ਰਲਣ ਦਿਆ ਮੇਰਾ। ਬਹੁਤ ਭਾਰੀ ਆ। ਜਿਹਨੇ ਖਿੱਚੀ ਉਹਨੂੰ ਤਾਂ ਪਤਾ ਹੋਣਾ ਕਿੰਨੀ ਭਾਰੀ ਹੁੰਦੀ ਆ, ਜਿਹਨੇ ਨਹੀਂ ਖਿੱਚੀ ਉਹ ਤੁਸੀਂ ਖਿੱਚ ਕੇ ਦੇ- ਦੇਖ ਲਿਓ ਕਿਸੇ ਦੀ ਫੜ ਕੇ, ਫਿਰ ਪਤਾ ਲੱਗ ਜਾਣਾ ਕਿੰਨੀ ਭਾਰੀ ਆ। ਬਸ ਪਹੁੰਚਣ ਵਾਲੇ ਹੀ ਆ।
ਉਹ ਤੇ ਸਿੱਟਣੀ ਆ। ਇਹ ਸਾਡੇ ਪਿੰਡ ਦਾ ਚੋ।
ਸਾਡੇ ਇੱਥੇ
ਉਧਰ ਚਾੜ ਦੇ।
ਤੇ ਉਹ ਵੀ ਨਾਲ ਹੀ ਲਿਆਂਦਾ ਕੂੜੇ ਵਾਲਾ।
ਕੀ
ਹਾਂ ਹਾਂ।
ਆ ਅੱਗੇ ਸਿੱਟ ਕੇ ਗਏ ਆ, ਹੁਣ ਸਿੱਟਤੀ। ਲਓ ਜੀ, ਫੇਰੇ ਲਾ ਕੇ ਲੈ ਗਏ ਹੁਣ। ਸਾਰਾ ਚੱਕਿਆ ਕਚਰਾ ਇੱਥੇ ਜਿੰਨਾ ਸੀਗਾ। ਡਿਆ ਚੱਕਿਆ ਮੰਮੀ ਨੇ, ਇਹਨੇ ਰੇੜੀ ਤੇ।
ਮੰਮੀ ਐ ਇੱਟਾਂ ਲੈ ਗਏ।
ਬੁਰਾ ਹਾਲ ਹੋ ਗਿਆ।
ਡੈਡੀ ਨੂੰ ਜੀ, ਡੈਡੀ ਨੂੰ ਕੰਮ ਵਾਲੇ ਲੈ ਗਏ। ਦੋ ਘੰਟੇ ਦਾ ਕੰਮ ਆ ਜੀ ਕਹਿੰਦੇ ਸਾਨੂੰ, ਫਿਰ ਸਾਡੇ ਪੱਲੇ ਹੀ ਪੈ ਗਿਆ।
ਹਾਂ, ਉਹ ਤਾਂ
ਉਹ ਸਾਡੇ ਸਿਰ ਤੇ ਪੈ ਗਿਆ। ਜਿੰਨਾ ਬਚਦਾ ਹੀ ਓਨਾ ਹੀ ਪੈ ਗਿਆ।
ਡੈਡੀ ਨੂੰ ਕੰਮ ਆਹ ਜਿੰਨਾ ਹੀ ਕਿ ਡੈਡੀ ਨਾਲ ਸੌਖਾ ਹੋ ਜੂ, ਉਨਾ ਹੀ ਔਖਾ ਹੋ ਗਿਆ।
ਚਲੋ, ਸਿੱਟਣੇ ਰਲ ਮਿਲ ਕੇ ਸਿੱਟ ਹੋ ਗਿਆ।
ਕੰਮ ਵਾਲੇ ਲੈ ਕੇ ਨਾਲ। ਦੋ ਘੰਟੇ ਦਾ ਕਹਿੰਦੇ ਕੰਮ ਆ ਤੇ ਆ ਜਾਓ। ਦੱਸ,
ਆਹ
ਆਹ ਦੱਸ।
ਅਸੀਂ ਘਰ ਕੰਮ।
ਭਾਵੇਂ ਦੋ ਦਿਹਾੜੀ
ਬਹੁਤ ਗਰਮੀ ਬਹੁਤ ਜ਼ਿਆਦਾ ਅੱਜ ਵੀ, ਪਸੀਨੇ ਨਾਲ ਭਿੱਜੇ ਪਏ ਆ
ਵੀ ਆਹ ਕੰਮ ਔਖਾ ਨਹੀਂ ਤੇ ਤਾਂ ਉਹ ਤੇ ਬੰਦਾ ਕਰ ਲੈਂਦਾ ਆਪ।
ਉੱਥੋਂ ਲਿਆਉਣੀਆਂ ਵੀ ਔਖੀਆਂ ਸੀ ਇੱਟਾਂ।
ਤੇ ਲਿਆਉਣੀਆਂ ਵੀ ਔਖੇ ਆ ਉੱਥੋਂ।
ਉੱਥੇ ਲਾਉਣੀਆਂ ਵੀ ਔਖੀਆਂ ਬੜੀਆਂ, ਇੰਨਾ ਔਖਾ ਤੇ
ਤੇ
ਜੀ ਹੁਣ ਆ ਲੱਥਾਂ ਲੱਗੀਆਂ ਜਿਨ੍ਹਾਂ ਨਾਲ ਕੱਪੜੇ ਟੰਗੇ ਸੀ, ਤੇ ਇਹ ਵੀ ਲਾ ਦਿੱਤੀਆਂ ਆ। ਮੰਮੀ ਕੱਪੜੇ ਦੇ ਟੰਗੇ ਲਾ ਦਿੱਤੀਆਂ।
ਦੋ ਲਾ ਦਿੱਤੀਆਂ ਆ,
ਲਾਉਣੀਆਂ ਹੀ ਆ, ਉਹ ਕਰਨੀਆਂ
ਬੜੀਆਂ ਔਖੀਆਂ ਲੱਗਦੀਆਂ।
ਅੱਛਾ,
ਤੋੜੀਆਂ ਉਹਦਾ ਲਾਭ ਰੱਖ ਦੇ।
ਮੰਮੀ ਕਹਿੰਦੇ ਤੋੜੀ ਨਾ, ਲਾ ਕੇ ਰੱਖ ਦੇ। ਇਹ ਹੁਣ ਕੱਪੜੇ ਕਹਿੰਦੇ ਕਿਸੇ ਕੰਧ ਤੇ ਨਾ ਟੰਗਿਓ, ਹੈ ਚੰਗੇ ਲੱਗਦੇ। ਬਾਕੀ ਚੰਗੇ ਲੱਗਦੇ ਕੱਪੜੇ ਟੰਗੇ ਚੰਗੇ ਲੱਗਦੇ। ਕੱਪੜੇ ਤਾਂ ਬੂਹੇ ਦੇ ਪਿੱਛੇ ਹੋਣ, ਉੱਥੇ ਚੰਗੇ ਲੱਗਦੇ। ਮੰਮੀ ਤੁਹਾਨੂੰ ਸੁਣਾਓਗੇ ਅੱਜ ਪੰਜਾਬੀ ਗਾਣਾ। ਚਲੋ ਮੰਮੀ, ਆਉਂਦਾ ਤਾਂ ਹੈ ਤੁਹਾਨੂੰ, ਸੁਣਾਇਓ।
ਆ ਮੈਨੂੰ ਨਹੀਂ ਆਉਂਦਾ। ਆ ਮੂੰਹ ਤੇ ਦੇ ਜਾਣੀ ਸਾਡੇ।
ਲਓ ਜੀ, ਮੈਂ ਆਵਾਜ਼ ਸਾਫ਼ ਹੁੰਦੀ ਕੰਗ ਕੇ। ਉਹ ਤੁਸੀਂ ਬੰਦ ਕਰੋ ਥੋੜਾ ਟਾਈਮ, ਇੱਧਰ ਗਾਣਾ ਲੱਗਾ ਸੁਣਨ ਹੈ। ਤੁਸੀਂ ਆਪਣੀ ਕੜ ਕੜ ਲਾਤੀ।
ਰੁਕ ਜਾ, ਲਾਸਟ ਦਿਖਾ ਦੇ ਇੱਕ ਵਾਰ।
ਲਓ ਜੀ, ਮੰਮੀ ਕਹਿੰਦੇ ਉੱਠ ਕੇ ਸੁਣਾਉਂਦੀ ਆ।
ਮੈਂ ਚੱਲ ਯਾਦ ਕਰ ਲਵਾਂ ਉਹਨੂੰ।
ਯਾਦ ਹੀ ਆ ਮਾਤਾ ਨੇ, ਪੂਰਾ ਹੁੰਦਾ ਮਾਤਾ ਨੂੰ। ਨਿਆਣੇ ਨੇ ਬੜੀ ਹੂੰ ਲਾਈ ਆ। ਲਓ ਜੀ, ਦਾਦੀ ਲੱਗੇ ਹੁਣ ਸੁਣਾਉਣ ਸਿੱਧੀ ਸਾਦੀ।
ਸਾਡੀ ਪਰੀਆਂ ਤੋਂ ਸੋਹਣੀ, ਅਸੀਂ ਕੀ ਲੈਣਾ ਕਿਸੇ।
ਕਿਸੇ ਦੇ ਮੁੱਖ ਸ਼ਿੰਗਾਰੇ ਤੋਂ ਬਿਨਾਂ।
ਸੁਣਾਓ, ਚਲੋ ਹੁਣ ਸੁਣਾਓ।
ਅੱਗੇ ਨਾ ਹੋਣਾ। ਜੱਟੀ ਸਾਡੀ ਪਰੀਆਂ ਤੋਂ ਸੋਹਣੀ, ਅਸੀਂ ਕੀ ਲੈਣਾ ਕਿਸੇ ਮੁੱਖ ਸੋਹਣੀ।
ਕਲੈਪਿੰਗ ਕਰਦੇ,
ਮੁੱਖ ਸਵਾਰ।
ਕਲੈਪਿੰਗ ਕਰਦੇ, ਕਲੈਪਿੰਗ ਸੱਚ ਜੱਸੂ, ਕਲੈਪਿੰਗ ਕਰਦੇ, clapping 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 clapping
ਤਾੜੀਆਂ ਵਜਾਓ ਬਈ, ਤਾੜੀਆਂ, ਤਾੜੀ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਕਿਹੜਾ ਯਾਰ ਬੋਲਦਾ।
clapping. ਨਿਆਣੇ ਵੀ ਰੋਣ ਲੱਗ ਪਏ,
ਤੇਰੇ ਚ ਤੇਰੇ ਚ ਤੇਰਾ ਯਾਰ ਬੋਲਦਾ।
ਨਿਆਣੇ ਵੀ ਰੋਣ ਲੱਗ ਪਏ।
ਡਰ ਗਈ, ਡਰ ਗਈ।
ਆਵਾਜ਼ ਕਹਿੰਦੇ ਬੜੀ ਵਧੀਆ।
ਆਵਾਜ਼ ਬੜੀ ਭਾਰੀ ਆ।
ਪਾਣੀ। ਮੰਮੀ ਹੁਣ ਸੁਣਾਉਣ ਲੱਗੇ।
ਗੱਲ ਦਿਲ ਦੀ ਦੱਸ ਸੱਜਣਾ, ਤੇਰੇ ਲਾਰਿਆਂ ਚ ਕੀ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ ਚ ਕੀ ਰੱਖਿਆ। ਜੇ ਤੂੰ ਇੱਕੋ ਬਣ ਜਾਵੇਂ, ਵਿੱਚ ਵਾਰਿਆਂ ਚ ਕੀ ਰੱਖਿਆ।
ਇੱਕੋ ਆਪਣਾ ਬਣ ਜਾਵੇ, ਬਾਕੀ ਸਾਰੇ ਚ ਕੀ ਰੱਖੇ।
ਜੇ ਤੂੰ ਆਪਣਾ ਬਣ ਜਾਵੇਂ, ਵਿੱਚ ਵਾਰਿਆਂ ਚ ਕੀ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ।
ਮਾਤਾ ਕਹਿੰਦੀ ਇੱਕੋ ਆਪਣਾ ਬਣ ਜਾਵੇ, ਚਵਾਰਿਆਂ ਚ ਕੀ ਰੱਖਿਆ। ਇੱਕੋ ਆਪਣਾ ਬਣ ਜਾਵੇ, ਬਾਕੀ ਸਾਰਿਆਂ ਚ ਕੀ ਰੱਖਿਆ, ਚਵਾਰਿਆਂ ਚ।
ਨਹੀਂ ਨਹੀਂ,
ਵਿੱਚ ਭਰ ਹੋ ਰਹੀ ਆ ਬਜਰੀ ਜਿਹੜੇ ਤੋੜੇ ਆਪਾਂ ਅਲਮਾਰੀ ਉਧਰੋਂ ਭਰਦੀ ਪਈ ਆ ਸਾਰੀ ਹੁਣ। ਹੌਲੀ ਰੱਖ ਥੱਲੇ, ਘੱਟਾ ਪੈਂਦਾ ਨੱਕ ਨੂੰ। ਕਈ ਹੌਲੀ ਜਾਣੀ ਰੱਖ ਵਿੱਚ,
ਅੱਛਾ,
ਘੱਟਾ ਪੈਣ ਦਿਆ। ਇਹ ਬਜਰੀ ਜੀ ਬਣਾਤੀ ਇਹਦੀ, ਦੇਖ ਤੇ ਫਿਰ ਸਿੱਟ ਲੈਣੇ ਕਿਤੇ ਹਨਾ।
ਹੋਰ ਇਹ ਹੁਣ ਆ ਵੀ ਗਿੱਠ ਤੋੜ ਲਈ ਅੱਜ। ਤਈ ਸਾਨੂੰ ਕਹਿੰਦੇ ਆ ਜੀ,
ਅੱਜ ਤੋੜ ਦੇਣੀਆਂ ਸਾਰੀਆਂ ਹੀ।
ਕਹਿੰਦੇ ਆ ਜੀ ਇੱਟਾਂ ਲਾਉਣ ਨਾਲੋਂ ਨਾ ਉਹ ਲਾ ਦੋ, ਉਹ ਕੀ ਉਹਨੂੰ ਕਹਿੰਦੇ ਹੁੰਦੇ ਆ, ਤੇ ਉਹ ਲੱਕੜ ਦੀ ਕੀ ਉਹਨੂੰ ਕਹਿੰਦੇ ਹੁੰਦੇ,
ਲੱਕੜ ਦੀ ਕਹਿੰਦੇ ਅਲਮਾਰੀ ਬਣਾ ਲਓ ਵਿੱਚ, ਹੋਰ ਕੀ।
ਅਲਮਾਰੀ ਵੀ ਤੇ ਕਹਿੰਦੇ ਆ ਖਾਨੇ ਨਾਲ ਉਹਨਾਂ ਨੂੰ ਬੰਦ ਕਰ ਦੋ ਲੱਕੜ ਦੇ ਨਾਲ। ਬਸ ਹੋ ਗਿਆ ਤਾਂ ਉਹ ਝਾੜੂ ਨਾਲ ਇਕੱਠੀ ਕਰਨੀ ਪੈਣੀ ਹੁਣ। ਝਾੜੂ ਲੈ ਕੇ ਆਓ, ਉਹ ਬਾਹਰ ਪਿਆ।
ਝਾੜੂ ਲੈ ਆ ਚੱਕ ਕੇ ਜਾ।
ਉਹ ਕਿੱਥੇ ਗਿਆ ਕੂੜੇ ਚੱਕਣ ਵਾਲਾ?
ਕੂੜੇ ਚੱਕਣ ਤੈਨੂੰ ਪਤਾ, ਤੂੰ ਹੀ ਲੈ ਕੇ ਗਈ ਸੀ।
ਤੂੰ ਤੂੰ ਤੇਰੇ ਛੋਟੇ ਹੁੰਦਾ।
ਆ ਆ ਰੋੜੇ ਉੱਥੇ ਸਿੱਟੇ ਹੁੰਦਾ, ਫਿਰ ਹੋਰ ਕੀਤਾ ਨਹੀਂ।
ਉਹ ਤਾਂ ਮੈਨੂੰ ਵੀ ਲੱਭਾ ਉਦੋਂ।
ਲੈ ਲਓ, ਉਹ ਮੈਂ ਰੱਖਿਆ ਤਾਂ ਹੀ ਵਿੱਚ।
ਰੋੜੇ ਇੱਧਰ ਵੀ ਇੰਨੇ ਕੁ ਪਏ ਆ, ਦੇਖੋ ਸਰਦਾ ਕਿ ਨਹੀਂ ਸਰਦਾ।
ਦੇਖ ਲੈਨੇ ਆ ਕੀ ਗੱਲ ਬਣਦੀ ਆ।
ਝਾੜੂ ਮਾਰਦੇ ਇੱਥੇ। ਤੇ ਚਲੋ ਠੀਕ ਆ ਦੋਸਤੋ, ਤੁਸੀਂ ਸਾਰਿਆਂ ਨੇ ਇੱਦਾਂ ਬਲੌਗ ਨਾਲ ਬਣੇ ਰਹੋ ਤੇ ਦੱਸਿਓ ਸਾਨੂੰ ਆਪਾਂ ਇਹਦੇ ਵਿੱਚ ਹੋਰ ਕੀ ਤਬਦੀਲੀ ਕਰ ਸਕਦੇ ਆ। ਤੇ ਇੱਧਰ ਇੱਕ ਸਾਡੀ ਰਸਤੇ ਵਾਲੀ ਸਾਈਡ ਤੇ ਜਿਹੜੀ ਤਾਕੀ ਆ, ਉਹਨੂੰ ਓਪਨ ਕਰ ਲਈਏ ਕਿ ਰਹਿਣ ਦਈਏ?
ਕੋਈ ਸੌਖਾ ਤਰੀਕਾ। ਹਾਂ, ਇਹਨਾਂ ਜ਼ਰੂਰ ਦੱਸਿਓ।
ਦਿਖਾ ਲਿਓ ਪਰ ਇੱਧਰ ਨੂੰ ਕਰਕੇ।
ਆਹ ਇੱਥੇ ਇੱਟਾਂ ਲਾਈਆਂ ਜਲੂਸ,
ਆ ਇੱਥੇ ਇੱਟ ਲਾਤੀ ਤੇ ਤਾਕੀ ਸੀਗੀ ਪਹਿਲੇ, ਤੇ ਇਹਨੂੰ ਕਲੋਜ਼ ਕਰ ਦਿੱਤਾ ਗਿਆ ਸੀਗਾ। ਕਲੋਜ਼ ਇਸ ਕਰਕੇ ਕਰਤਾ, ਰਸਤੇ ਵਾਲੀ ਸਾਈਡ ਤੇ ਹੈਗੀ ਆ। ਤੇ ਇਹਨੂੰ ਸਾਡਾ ਇਰਾਦਾ ਕਿ ਦੁਬਾਰਾ ਓਪਨ ਕਰ ਲਈਏ।
ਪਰ ਸਾਡੇ ਕਮਰੇ 'ਚ ਵੀ ਹੈਗੀ ਆ।
ਦੇਖਦੇ ਹਾਂ ਬਾਕੀ ਕੀ ਹਿਸਾਬ ਕਿਤਾਬ ਬਣਦਾ ਆ, ਸਾਰਿਆਂ ਦੀ ਸਲਾਹ ਨਾਲ ਚੱਲਾਂਗੇ। ਤੇ ਬਾਕੀ ਹੱਥ ਚੱਕ ਕੇ ਸਾਰਾ ਕੁਝ ਪਾ ਦੇ, ਚੱਕ ਕੇ ਪਾ ਦੇ ਸਾਰਾ ਕੁਝ।
ਮੰਮੀ ਸਾਡੇ ਡਰਦੇ ਬਹੁਤ ਆ, ਮੰਮੀ ਸਾਡੇ ਡਰਦੇ ਬਹੁਤ ਤਾਕੀ ਵਾਲੇ ਸਾਈਡ
ਮਾਤਾ ਸਾਡੀ ਡਰਦੀ ਬਹੁਤ ਆ ਕਿ ਤਾਕੀ ਥਾਣੀ ਕੋਈ ਆ ਕੇ ਆ ਨਾ ਜਾਵੇ ਅੰਦਰ।
ਗੋਲੀ ਨਾ ਮਾਰ ਦੇਵੇ।
ਦੇਖਦੇ ਆ, ਕੁਝ ਕਰਦੇ ਆ ਹੱਲ, ਜਾਂ ਤਾਂ ਜਿਹੜੇ ਸਰੀਏ ਵਿੱਚ ਲਾਉਣੇ ਪੈਣੇ, ਫੇਰ ਗੱਲ ਬਣਨੀ,
ਹੂੰ, ਇਹ ਵੀ ਯਾਰ ਇੱਥੋਂ ਵੀ ਸਮਾਨ ਲਾ ਦੋ ਨਾ, ਫੋਟੋ ਖਰਾਬ ਨਾ ਹੋਵੇ।
ਲੱਗਣਗੇ ਤਾਂ ਫੇਰ ਗੱਲ ਬਣਨੀ। ਬਾਬਾ ਜੀ ਦੀ ਫੋਟੋ ਲਾ ਲਾ। ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਆਹ ਹੈ ਜੀ ਇੱਧਰਲਾ ਇਹ।
ਉਹਨੇ ਉਹ ਲਾ ਨਾ ਮੈਂ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਾਬਾ ਜੀ ਦੀ ਫੋਟੋ ਉੱਧਰ ਕਮਰੇ 'ਚ ਰੱਖ ਕੇ ਆਓ।
ਉਧਰ ਰੱਖ ਲਓ। ਜੈ ਗੁਰਦੇਵ, ਧੰਨ ਗੁਰਦੇਵ,
ਆ ਇੱਧਰ ਆ, ਇੱਧਰ ਇੱਧਰ ਇੱਟਾਂ ਇੱਧਰ।
ਜੈ ਗੁਰਦੇਵ, ਧੰਨ ਗੁਰਦੇਵ।
ਇਹ ਵੀ ਪੂਰਨਾ ਹੀ ਪੈਣਾ, ਇਹ ਵੀ ਸਾਨੂੰ ਇੱਟਾਂ ਲਾਉਣੀਆਂ ਪੈਣੀਆਂ ਇੱਥੇ।
ਆਹੋ,
ਕਮਰੇ ਦੇ ਬਾਹਰ ਹੀ ਹਾਲ ਮੰਦਾ ਸੀ।
ਸਾਰੀਆਂ ਤਾਕੀਆਂ ਤਾਕੀਆਂ ਸੀਗੀਆਂ ਕਮਰੇ 'ਚ।
ਤਾਂ ਕਿ ਪੰਜ ਸੌ ਦਾ ਇੱਟਾਂ ਹੀ ਲਾਈ ਜਾਣੀ ਤਾਕੀਆਂ ਜਿਹੀ।
ਹੂੰ ਹੂੰ
ਹਲੇ ਆਹ ਤੋੜਨੀ ਆ ਹੁਣ, ਇੱਧਰੋਂ ਸਮਾਨ ਚੱਕ ਕੇ ਹੁਣ ਜਾ ਤੋੜ ਲੈਣੀ।
ਚਲੋ ਕਰਦੇ ਆਂ, ਤੇ ਤੁਸੀਂ ਇਹਦੇ ਨਾਲ ਜੁੜੇ ਰਹੋ ਸਾਰੇ ਜਾਣੇ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ, ਤੇ ਲਾਈਕ ਨੀਚੇ ਬਟਨ ਹੈਗਾ ਲਾਈਕ ਦਾ, ਨੂੰ ਲਾਈਕ ਕਰ ਦਿਓ।
ਸਾਰਿਆਂ ਨੇ ਬਲੈਸਿੰਗ ਜ਼ਰੂਰ ਦਿਓ ਕਿੱਦੇ ਲੱਗੇ। ਤੇ ਨਾਲੇ ਸਾਰੇ ਕਹਿੰਦੇ ਆ ਕਿ ਵਾਲਪੇਪਰ ਲਗਾ ਲਓ, ਰੰਗ ਮਹਿੰਗਾ ਪੈ ਜਾਣਾ। ਵਾਲਪੇਪਰ ਵੀ ਘਰ ਦੇ ਸਲਾਹ ਨਾਲ ਹੀ ਜਿੱਦਾਂ ਹੋਊਗਾ।
ਵਾਲਪੇਪਰ ਹੀ ਮਹਿੰਗਾ ਹੀ ਪੈ ਜਾਣਾ।
ਹਾਂ, ਪੈ ਤਾਂ ਮਹਿੰਗਾ ਜਾਣਾ ਸੀ ਤਾਂ ਨਹੀਂ ਕਰਦੇ, ਕਿਉਂਕਿ ਰੰਗ ਦਾ ਸਾਡੇ ਨਾਲ ਇੱਕ ਬਾਲਟੀ ਨਾਲ ਸਰ ਜੂਗਾ। ਤੇ ਜਿਹੜਾ ਵਾਲਪੇਪਰ
ਇੱਕ ਬਾਲਟੀ ਨਾਲ ਵੀਹ ਲੀਟਰ ਨਾਲ ਸਰਨਾ, ਦਸ ਵੀਹ ਲੀਟਰ ਨਾਲ।
ਆ ਵੱਡੀ ਬਾਲਟੀ ਨਾਲ ਜਿਹੜਾ ਰੰਗ ਆ ਉਹ ਦੋ ਕੁ ਹਜ਼ਾਰ ਦਾ ਆ ਜੂਗਾ, ਤੇ ਜਿਹੜਾ ਵਾਲਪੇਪਰ ਉਹ ਪੰਜ ਹਜ਼ਾਰ ਚ ਲੱਗਣਾ।
ਆ
ਪਰ ਕਹਿੰਦੇ ਰੰਗ ਫਿਰ ਖਰਾਬ ਵੀ ਹੋ ਜਾਂਦਾ ਨਾ, ਵਾਲਪੇਪਰ ਤੁਹਾਡਾ ਖਰਾਬ ਨਹੀਂ ਹੋਣਾ।
ਪੰਜ ਛੇ ਹਜ਼ਾਰ। ਦੇਖਦੇ ਆ ਕੀ ਹੁੰਦਾ ਆ।
ਅੱਗੇ ਮਰਜ਼ੀ ਆ, ਆਪਾਂ ਕੁਝ ਕਹਿ ਨਹੀਂ ਸਕਦੇ। ਆਹ ਬਾਰੀ ਖਾਲੀ ਹੋਣ ਦਈ ਆ, ਇਹਦਾ ਵੀ ਅੱਜ ਕੰਮ ਲੱਗਾ ਹੋਣ ਤੇ ਸਾਰਾ ਸਮਾਨ ਲੱਗਿਆ ਚੱਕਣ, ਤੇ ਜਿਹੜਾ ਕੰਮ ਨਹੀਂ ਚਾਹੀਦਾ ਉਹ ਸਾਰਾ ਸੁੱਟ ਦੇਣਾ ਆ, ਜਿਹੜਾ ਚਾਹੀਦਾ ਉਹੀ ਬਸ ਰੱਖਣਾ।
ਹਾਂ,
ਕੀ ਰੱਖਣਾ ਇਹਨੂੰ?
ਇਹ ਉਹਦੇ ਟੁੱਟੀ ਜਾਂਦੀਆਂ। ਲਓ ਜੀ, ਆਹ ਤਾਂ ਪੂਰੀ ਲਾਈਨ ਦੀ ਲਾਈਨ ਹੀ ਲਾਤੀ ਕਹਿੰਦੇ ਉੱਪਰੋਂ,
ਰਾਹ ਦੇ ਵਿੱਚ ਬਿਠਾ ਲਈ।
ਲਾਈਨ ਦੀ ਲਾਈਨ ਹੀ ਲਾ ਲਈ। ਹੈਂ, ਉੱਪਰ ਦੇ ਦੋ ਕੁਛ, ਟੀਵੀ ਦੇ ਉੱਪਰ ਦੇ ਦੋ ਕੁਛ। ਮੈਂ ਕਿਹਾ ਉੱਪਰ। ਮਾਤਾ ਕਹਿੰਦੀ ਆ ਕੀ ਟੀਵੀ ਨੂੰ ਮੈਂ ਤਾਂ ਬੰਦ ਕੀਤਾ ਸਾਹਮਣੇ ਤਾਂ ਹੋਰ।
ਮੈਂ ਕਿਹਾ ਉਹ ਵੀ ਉਹ ਗੱਲ ਕਰਦੀ।
ਮਾਤਾ ਬਾਅਦ ਪੈ ਗਿਆ ਟੀਵੀ ਜੇ ਖਰਾਬ ਹੋ ਗਿਆ ਨਾ, ਮਾਤਾ ਦੇ ਆਪ ਹੀ ਖਰਾਬ ਹੋ ਜਾਣਾ, ਟੀਵੀ ਤੇ ਜਿੰਦ ਜਾਣਾ ਨਾ। ਕੀ ਹੋਇਆ? ਹੈ, ਕੀ ਹੋਇਆ? ਆਪਣੇ ਕੱਪੜੇ ਸਾਂਭ ਲਏ, ਡੈਡੀ ਦੇ ਕੱਪੜੇ ਰਹਿ ਗਏ, ਕੱਟੇ ਜਿਹੇ ਭਰ ਗਏ। ਮੰਮੀ ਡੈਡੀ ਆਏ।
ਇਹ ਸਾਰੀਆਂ ਪੱਧਰੀਆਂ ਕਰਕੇ ਰੱਖ ਆ। ਔਰ ਉਹ ਲੈਣ ਗਏ ਰੋੜੇ, ਰੋੜੇ ਲੈਣ ਗਏ ਸਾਰੇ। ਆ ਸਾਫ਼ ਕਰਕੇ ਰੱਖਣੀ ਸੀ।
ਇਹ ਜਿਹੜਾ ਤੁਹਾਡਾ ਕੰਮ ਤੁਸੀਂ ਕਰਨਾ, ਜਿਹੜਾ ਮੇਰਾ ਕੰਮ ਮੈਂ ਕਰੀ ਜਾਣਾ। ਨਹੀਂ ਆ ਸੀਮੈਂਟ ਉਹਨਾਂ ਲਾਉਣਾ ਪੈਣਾ ਥੋੜੀ ਨਾਲ। ਕਿੱਦਾਂ ਥੋੜੀ ਕਿੱਥੇ ਆ?
ਆ ਵੀ ਅਲਮਾਰੀ ਉਹ ਪੱਧਰੀ ਕਰਤੀ,
ਥੋੜੀ ਥੋੜੀ ਦਵੋ
ਥੋੜੀ ਤਰੱਕੀ ਆ ਬੈੱਡ ਤੇ ਪਈ ਆ।
ਹੈ, ਥੋੜੀ ਫੜਾ ਪੁੱਤ, ਇਹ ਜ਼ਰਾ ਸਾਫ਼ ਕਰਦੀ ਨਾਲੋਂ ਨਾਲ, ਫਿਰ ਕੂੜਾ ਫੇਰ ਉਹਨਾਂ ਜਮਾ ਹੋ ਜਾਣਾ।
ਗਾਈ ਥੋੜੀ ਆ ਹੈ।
ਕਿੱਦਾਂ ਦੀ ਹੁੰਦੀ ਫੜਾ ਇੱਕ
ਬੀਠੀ ਖਾਨਾ ਹੀ ਬਹੁਤ ਬਣਾਇਆ।
ਇਹ ਥੋੜੀ ਬੜੀ ਹਲਕੀ ਹੋਈ
ਟੇਸਟੀ ਹੈ ਕਿ ਟੇਸਟੀ ਦੱਸਣਾ।
ਹੈ।
ਦੇਸੀ।
ਮਿਸਤਰੀ ਦੇ ਘਰ ਵਾਲੀ ਨੂੰ ਪਤਾ ਤੇਜ਼ੀ ਨਾਲ ਦੱਸਣਾ।
ਹੋਰ ਤਾਂ ਨਹੀਂ ਇੱਟ ਜਿੱਦਾਂ ਲਾਉਣੀ ਆ, ਸਾਈਡਾਂ ਤੋਂ ਲਾਈਦਾ ਹੁੰਦਾ। ਉਹ ਮਾਰ ਛੈਣੀ ਆਲੇ ਦੁਆਲੇ, ਛੈਣੀ ਨਾਲ ਸਾਫ਼ ਕਰ। ਚੱਲ ਬਾਕੀ ਕੱਢ ਲੈ, ਬਾਅਦ ਚੋਂ ਕਰ ਲਈ। ਸਾਫ਼ ਵਾਲੀਆਂ ਇੱਕ ਸਾਈਡ ਰੱਖੀ ਜਾ, ਸਾਫ਼ ਵਾਲੀਆਂ ਇੱਕ ਸਾਈਡ ਰੱਖੀ ਜਾ ਨਾ।
ਆਹੋ ਨਾ, ਇੱਕ ਚਲੋ ਸਾਫ਼ ਕਰ ਦਵਾਂ ਮੈਂ ਸਾਰੀਆਂ, ਕਿਉਂਕਿ
ਜਿਹੜੀ ਜਿੱਥੋਂ ਲੱਤੀ ਆ ਇੱਥੇ ਲੱਗ ਜਾਣੀਆਂ ਸਾਰੀਆਂ।
ਹਾਂ ਇਹ ਲੱਗ ਜਾਣੀ
ਠੀਕ ਆ ਨੀ? ਕੱਲ ਉਧਰੋਂ ਲੱਤੀਆਂ ਸੀ, ਉਧਰ ਲੱਗ ਜਾਣੀਆਂ। ਉਹਦੇ ਲਈ ਚਾਹੀਦੀਆਂ ਇਕੱਲੀ ਬੱਸ ਬਹੁਤ ਆ। ਮੈਂ ਕਹਿੰਦਾ ਰੋੜੇ ਬਥੇਰੇ ਆ ਰੋੜੇ
ਹੈ। ਨਹੀਂ ਆ ਨਹੀਂ ਹੈਗੇ,
ਉਹ ਜੰਮਣੀ ਇੱਥੇ ਸਾਰਾ
ਇਹਨਾਂ 'ਚ ਲੱਗਣੇ ਆ,
ਪੈਰਾਂ ਦੇ ਅੱਗੇ ਕੀ ਪਤਾ ਬੜਾ
ਇਹਨਾਂ ਵਿੱਚ ਲੱਗਣੇ ਆ ਜੀ ਆ ਜਿਹੜੇ ਖਾਨੇ ਆ ਇੱਧਰ।
ਇਹ ਜ਼ਿਆਦਾ ਕੰਮ ਲੈਣਾ ਇਹਨਾਂ ਨੇ ਇੱਟਾਂ ਦਾ।
ਪਰ ਉੱਦਾਂ ਵੀ ਮਕਾਨਾਂ ਦੀ ਨਾ ਹੁਣ ਹੋ ਗਈ ਆ ਤਸੱਲੀ ਪੂਰੀ, ਇਹ ਰੇਤਾਂ ਹੀ ਬਣ ਗਈ ਆ।
ਬਸ ਹੋ ਗਈ ਆ। ਇਹਦਾ ਜਦੋਂ
ਚਪੇੜ ਮਾਰਨੀ।
ਦੇਖੋ ਪਰਮਾਤਮਾ ਦੀ ਕਿਰਪਾ ਨਾਲ ਕਦੋਂ ਨੂੰ ਹੁੰਦਾ ਸਾਰਾ ਫਤਿਹ।
ਇਹਦਾ ਜਦੋਂ ਜ਼ਿਆਦਾ ਮੀਂਹ ਹਨੇਰੀ ਆਈ ਉਦੋਂ ਡੇਗ ਹੀ ਨਾ ਜਾਣ।
ਉਹਨਾਂ ਜਿਹੜੇ ਆ ਵੀ ਪੈਸੇ ਲੱਗੇ,
ਜਿਸ ਦਿਨ ਉਸ ਦੀ ਨਿਗਾਹ ਸਵੱਲੀ ਹੋਣੀ ਆ, ਫਿਰ ਬਣਨੇ ਮਕਾਨ ਦੇਖੀ ਕਿੱਦਾਂ ਦੇ।
ਇਹ ਵੀ ਕਰ ਰਹੀ ਆ।
ਜਿੱਦਣ ਉਹ ਵਾਹਿਗੁਰੂ ਦੀ ਨਿਗਾਹ ਸਵੱਲੀ ਹੋਣੀ ਨਾ, ਫਿਰ ਕੁਛ ਨਹੀਂ ਹੋਣਾ, ਫਿਰ ਮਿੰਟੋ ਮਿੰਟ ਹੀ ਸਭ ਕੁਝ ਦੇੜ ਧੜਾਈਆ ਕਰਕੇ ਤਾਂ ਸਭ ਕੁਝ ਹੋ ਜਾਣਾ।
ਫਿਰ ਇਹ ਵੀ ਨੀ ਸੋਚਣਾ ਕਿ ਪਹਿਲਾਂ ਲਾਏ ਸੀ ਪੈਸੇ।
ਜਿਸ ਲਈ ਇਸ ਚੀਜ਼ ਦਾ ਟਾਈਮ ਆ ਗਿਆ ਨਾ,
ਨਹੀਂ, ਫੇਰ ਤਾਂ ਇਹ ਵੀ ਨੀ ਸੋਚਣਾ ਕਿ ਅਸੀਂ ਪਹਿਲਾਂ ਲਾਏ ਆ ਪੈਸੇ। ਕਹਿ ਡੇਢ ਦੋ ਹੁਣ, ਡੇਢ ਦੋ।
ਜਿੱਲੇ ਉਹਦੀ ਮਰਜ਼ੀ ਹੋਣੀ ਉਸ ਲਈ ਹੋਣਾ। ਤੇ ਆਪਾਂ ਗੱਲਾਂ ਨਾਲ ਕੁਝ ਨਹੀਂ ਕਰ ਸਕਦੇ ਤੇ ਨਾ ਹੀ ਕੋਈ ਗੱਲਾਂ ਨਾਲ ਸਾਨੂੰ ਸਾਡੇ ਤੋਂ ਕਰਵਾ ਸਕਦਾ।
ਫਿਰ ਤੈਨੂੰ ਮਰਜ਼ੀ ਹੋਣੀ ਉਹਦੀ।
ਪਾਉਂਦੇ ਕਿਉਂ ਨਹੀਂ, ਪਾ ਦੋ ਨਹੀਂ ਐ ਜਾਂ ਉਹ। ਸਾਡੀ ਮਰਜ਼ੀ, ਅਸੀਂ ਜਦੋਂ ਮਰਜ਼ੀ ਪਾਈਏ, ਅਸੀਂ ਰਹਿਣਾ, ਅਸੀਂ ਬਹਿਣਾ।
ਦੇਖੀ ਤੇ ਲੋਕ ਕਰਦੇ ਕਰਦੇ ਆ।
ਤੇ ਲੋਕਾਂ ਨੇ ਕਿਹੜਾ ਪੈਸੇ ਦੇਣੇ।
ਆਪਣੀ ਮਿਹਨਤ ਨਾਲ ਕਰਾਂਗੇ ਜੋ ਵੀ ਕਰਾਂਗੇ, ਜਿੰਨਾ ਸਾਡੇ ਤੋਂ ਹੋ ਸਕੇ ਅਸੀਂ ਕਰਾਂਗੇ ਤੇ ਮਿਹਨਤ ਨਾਲ ਕਰਾਂਗੇ ਸਭ ਕੁਝ।
ਇਹ ਤਾਂ ਇੱਧਰ ਹੀ ਕੰਮ ਤਾਂ ਪੈਸਿਆਂ ਨਾਲ ਹੀ ਹੁੰਦੇ ਆ, ਗੱਲਾਂ ਨਾਲ ਥੋੜੀ ਹੁੰਦੇ ਆ। ਕਹਿ ਕੀ ਕਹਿ ਦਿੱਤਾ ਤਾਂ ਪੈ ਗਏ।
ਗੱਲਾਂ ਦੇ ਕੜਾਹ ਬਣਾਉਣੇ ਆਉਂਦੇ ਆ,
ਨੋਟ ਵੀ ਹੋਣੇ ਚਾਹੀਦੇ ਕੋਲ। ਗੱਲਾਂ ਨਾਲ ਤਾਂ ਬਥੇਰੇ ਲੋਕੀ ਮਕਾਨ ਖੜੇ ਕਰ ਲੈਂਦੇ ਆ।
ਜਿੰਨੇ ਕੁ ਜੁੜਦੇ ਆ ਨਾਲ ਨਾਲ ਹੀ ਲੱਗ ਜਾਂਦੇ ਆ।
ਤਾਂ ਪੈਸਾ ਚਾਹੀਦਾ ਖੁੱਲਾ।
ਚੱਲ ਪ੍ਰਮਾਤਮਾ ਇੱਦਾਂ ਹੀ ਦਿੰਦਾ ਰਹੇ। ਬਹੁਤ ਸ਼ੁਕਰਾਨਾ ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ।
ਪਤਾ ਕੀ ਗੱਲ ਆ,
ਸਭ ਨੂੰ ਕਾਰੋਬਾਰ ਬਖਸ਼ਣਾ, ਸਭ ਨੂੰ ਤਰੱਕੀਆਂ ਬਖਸ਼ਣੀਆਂ ਤੇ ਮਿਹਰ ਭਰਿਆ ਹੱਥ ਰੱਖਣਾ ਸਭ ਤੇ ਭਰਿਆ।
ਅਸੀਂ ਤਾਂ ਕਾਰੋਬਾਰ ਕਰੀ ਜਾਂਦੇ ਆਪਣਾ ਮਿਹਨਤ ਕਾਰੋਬਾਰ, ਦਿਹਾੜੀਦਾਰ ਬੰਦੇ ਆ, ਕਾਰੋਬਾਰ
ਤੇ ਇੱਧਰ ਜੱਸੂ ਸਾਡੀ ਦੇਖੋ ਕੀ ਕਰਦੀ ਪਈ ਆ। ਜੱਸੂ ਗਿੱਧਾ ਪਾ ਕੇ ਦੱਸ ਦੇ, ਕਹਿੰਦੇ ਗਿੱਧਾ ਬੜਾ ਮਸ਼ਹੂਰ ਆ ਤੇਰਾ, ਗਿੱਧਾ ਪਾਈ, ਕਲੈਪਿੰਗ ਕਰਦੇ, ਕਲੈਪਿੰਗ ਕਰੀ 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 ਕਰੀ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਕਰੀ, ਆਏ ਹਾਏ ਆਏ ਹਾਏ
ਪਾਰੇ ਕਿੱਦਾਂ ਫੇ ਕਲੈਪਿੰਗ ਕਲੈਪਿੰਗ ਕਲੈਪ। ਆਏ ਹਾਏ ਆਏ ਆਏ ਆਏ, ਪਾ ਦੇ ਕਿੱਦਾਂ। ਮੈਂ ਤਾਂ ਫੜੀ ਆ, ਕਿੱਦਾਂ ਪਾਏ
ਆਹੋ।
ਆਏ ਹਾਏ, ਗਿੱਧਾ ਪਾਓ ਕੁੜੀਓ ਸਾਡੀ ਰੇਲ ਗੱਡੀ ਆਈ, ਓਏ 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 ਹੋਏ।
ਦਾ ਪਾਓ ਕੁੜੀਓ ਗਿੱਧਾ ਪਾਓ। ਡਮਰੂ ਜਿਹਾ।
ਡਮਰੂ ਨੇ ਗਿੱਧਾ ਪਾਤਾ ਓਏ। ਚੱਲ ਚੱਲ ਪਿੱਛੇ ਰਹਿ ਪਿੱਛੇ, ਇਹ ਡਿੱਗਣਾ ਡਿੱਗਣ ਕੀ
ਆ ਲੈ, ਆ ਖਲਾ ਲਿਆ ਪਤਾ ਸਭ ਕੁਝ ਆਈ ਅਤੇ ਇਹ ਝੰਡਾ ਨਾ ਕੀ ਪਤਾ।
ਆਇਆ ਜੀ। ਬਾਕੀ ਗਰਮੀ ਵਾਕਈ ਬਹੁਤ ਆ ਵੀ, ਕੰਮ ਕਰਦੇ ਨੂੰ ਪਤਾ ਲੱਗਦਾ,
ਹੋਰ ਉਹ ਤਾਂ ਅੱਜ ਮੀਂਹ ਪੈ ਗਿਆ, ਥੋੜਾ ਠੰਡਾ ਹੋ ਗਿਆ।
ਪਸੀਨੇ ਨਾਲ ਭਿੱਜ ਜਾਂਦਾ। ਮੀਂਹ ਦੇਖ ਲਾ ਪਿਆ, ਉਨੀ ਦੁੱਗਣੀ ਤਿੱਗਣੀ ਗਰਮੀ ਹੋ ਗਈ।
ਚੱਲ ਪਿਆ ਤਾਂ ਹੈਗਾ ਆ ਮਾੜਾ ਮੋਟਾ ਠੰਡਾ ਤਾਂ ਹੋਇਆ।
ਦੋਸਤੋ ਆ ਜਰੂਰ ਦੱਸਿਓ ਕਮੈਂਟ ਬਾਕਸ ਵਿੱਚ ਤਾਕੀ ਖੋਲੀਏ ਜਾਂ ਨਾ ਖੋਲੀਏ।
ਪਰ ਸਾਡੀ ਮੰਮੀ ਭੂਤਾਂ ਦਾ ਬਹੁਤ ਡਰਦੇ ਆ,
ਮਾਤਾ ਸਾਡੀ ਭੂਤਾਂ ਡਰਦੀ ਆ, ਇਸ ਕਰਕੇ।
ਤਾਂ ਕਿ ਸਾਡੀ ਭੂਤ ਅੰਦਰ
ਮੈਂ ਕਿ ਰਹਿਣ ਦੇ, ਨਹੀਂ ਖੋਲਣੀ
ਦੇਖਿਆ।
ਪਰ ਆਹ ਠੰਡਾ ਹੈਗਾ ਆ।
ਫੇਰ ਕੀ ਹੋ ਗਿਆ, ਸਰੀਏ ਲਾਣੇ ਵਿੱਚ ਜਿਹੜੇ ਕੱਢੇ ਆ ਅੱਜ ਇਹਦੇ ਵਿੱਚੋਂ।
ਕੋਈ ਆਓ ਤਾਂ ਸਰੀਏ ਪੱਟ ਕੇ ਹੀ ਆਓ।
ਹੂੰ ਸਰੀਏ ਸੰਘਣੇ ਕਰਕੇ ਲਾਣੇ ਨਾ, ਸੰਘਣੇ
ਕਈ ਵਾਰੀ ਘਰ
ਆ ਰਹਿਣ ਦੋ।
ਕਰਕੇ ਲਾ ਲੈਣੇ।
ਕਈ ਵਾਰੀ ਘਰ ਹੋਊਗਾ, ਕਈ ਵਾਰ ਨਹੀਂ।
ਨਹੀਂ, ਤਾਕੀ ਵੀ ਲਾਉਂਗੇ। ਆਹ ਕਿੱਦਾਂ?
ਆਹ ਨਹੀਂ ਤੇ ਬਹੁਤ।
ਤੇ ਜਿਹਨੇ ਆਉਣਾ ਉਹਨੇ ਇੱਟਾਂ ਪੱਟ ਕੇ ਵੀ ਆ ਜਾਣਾ, ਸਾਡੀ ਤਾਕੀ ਪੱਟ ਕੇ ਆਈ ਜਾਣਾ ਫੇ ਏਦਾਂ ਦਾ।
ਆਹੋ, ਉਧਰੋਂ ਹੀ ਰਾਹ ਇੱਧਰ ਸਿੱਧੀ ਐਂਟਰੀ।
ਰਸਤੇ 'ਚ ਨਹੀਂ ਕੋਈ ਇੱਧਰ ਪੰਗਾ ਲੈਂਦਾ ਨਾ, ਪਤਾ ਰਸਤੇ 'ਚ ਦੇ ਦੇਣੇ।
ਰਹਿਣ ਤੋਂ ਮਾਤਾ ਨੀਂਦ ਨਹੀਂ ਆਇਆ ਕਰਨੀ ਸਾਰੀ ਰਾਤ, ਹੋਰ ਨਾ ਮਾਤਾ ਜਾਗਦੀ ਰਵੇ।
ਸਾਡੇ ਕਿਹੜਾ ਇੱਥੇ ਗਹਿਣੇ ਪਏ ਆ, ਆ ਇੱਟਾਂ ਹੀ ਆ ਚਾਰ, ਇੱਥੋਂ ਕੀ ਲੈ ਜਾਣਾ ਦੱਸ? ਕੱਪੜੇ ਲੈ ਜਾਣਗੇ ਸਾਡੇ, ਆ ਟੀਵੀ ਲੈ ਜਾਣਗੇ।
ਟੀਵੀ ਜਿਹੜਾ ਲੈ ਗਿਆ ਨਾ ਮਾਂ ਨੇ ਉੱਥੇ ਹੀ ਘੜੀਸ ਲਿਆਉਣਾ।
ਟੀਵੀ ਨਾ ਕੋਈ ਹੱਥ ਪਾਇਓ, ਨਹੀਂ ਤੁਹਾਡੇ ਸਿਰ 'ਚ ਵੱਟਾ ਵੱਜ ਜਾਣਾ, ਫਿਰ ਸਿਰ ਫਟ ਜਾਣਾ।
ਹੂੰ।
ਮਾਂ ਨੇ ਉੱਤੇ ਘੜੀਸ ਲੈਣਾ ਜਿੱਦਾਂ ਗਿਆ ਆਪਣਾ ਨਾਲ ਟੀਵੀ ਦੇ ਨਾਲ ਜਿਹੜਾ ਲੈ ਕੇ ਜਾਊ।
ਚਲੋ ਜੀ, ਆਪਾਂ ਹੁਣ ਸਾਰਾ ਇਹ ਕੰਮ ਫਿਨਿਸ਼ ਕਰ ਦੇਣਾ ਅੱਜ। ਤੇ ਅੱਜ ਟੁੱਟ ਗਈਆਂ ਸਾਰੀਆਂ ਸੈਲਫਾਂ। ਕੱਲ੍ਹ ਨੂੰ ਜਿਹੜੀ ਸਾਡੀ ਕੰਮ ਦੀ ਆ, ਉਹ ਆਪਾਂ ਕੱਲ੍ਹ ਕੰਮ ਕਰਨਾ ਰੈਡੀ ਕਰ ਦੇਣਾ ਆ। ਜਿੰਨੇ ਵੀ ਖਾਨੇ ਆ, ਕੱਲ੍ਹ ਨੂੰ ਦੇਖਦੇ ਆ, ਸ਼ਾਇਦ ਸਾਡੇ ਤੋਂ ਭਰ ਹੋ ਜਾਣ ਸਾਰੇ ਹੀ। ਤੇ ਤੁਸੀਂ ਸਾਡੇ ਵਲੋਗਾਂ ਨਾਲ ਇੱਦਾਂ ਬਣੇ ਰਹੋ, ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ ਸਾਡੇ ਸਾਰੇ ਵਲੋਗਸ ਨੂੰ, ਤੁਹਾਡਾ ਦਿਲੋਂ thanks ਕਰਦੇ ਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਇੱਥੇ ਆਪਾਂ ਹੁਣ ਕਰ ਦਈਏ ਫਿਰ ਸਮਾਪਤ, ਤੇ ਆਪਾਂ ਭਰ ਲੈਂਦੇ ਆ। ਇਹ ਤਾਂ ਭਰਨੇ ਦੇ ਕੱਲ੍ਹ ਹੀ ਦਿਖਾ ਹੋਣੇ ਭਰਨ ਵਾਲੇ, ਹੁਣ ਟਾਈਮ ਬਹੁਤ ਹੋ ਗਿਆ।
ਇੱਟਾਂ ਲਾਣੇ ਆ ਨਾ ਇੱਕ।
ਆਹੋ, ਇੱਟਾਂ ਲਾਣੇ, ਰੇਤਾਂ ਵੀ ਲੈਣ ਜਾਣਾ ਪੈਣਾ, ਰੇਤਾਂ ਵੀ ਲੈ ਕੇ ਆਉਣੀ ਪੈਣੀ। ਰੇਤਾ ਕਿਹੜਾ ਘਰ ਦੀ ਆ? ਰੇਤਾ ਲੈ ਕੇ ਆਉਣੀ ਪੈਣੀ, ਸੀਮੈਂਟ ਦਾ ਬੋਰਾ ਲੈ ਕੇ ਆਉਣਾ ਪੈਣਾ।
ਪਹਿਲਾਂ ਰੇਤਾ ਲੈ ਆਈਏ ਆਪਾਂ ਹੁਣ।
ਰੇਤਾਂ, ਸੀਮੈਂਟ ਦਾ ਬੋਰਾ, ਸਾਰਾ ਕੁਝ ਲੈ ਕੇ ਆਉਣਾ ਪੈਣਾ।
ਲਓ ਬਈ ਮਿੱਤਰੋ, ਹੁਣ ਅਸੀਂ ਚੱਲੇ ਆਂ ਜੀ ਸਮਾਨ ਲੈਣ, ਤੇ ਜਿਹੜਾ ਜਿਹੜਾ ਨੂੰ ਲੱਗਣਾ ਆ ਕਮਰੇ ਨੂੰ ਤੇ ਉਹ ਲੈ ਆਈਏ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਲੈਣਾ ਆ।
ਸਮਾਨ ਲੈਣ ਉਹ ਲੈ ਆਈਏ,
ਤੇ ਬਾਕੀ ਅਸੀਂ ਤਾਂ ਆਪਣੇ ਘਰੋਂ ਡਿਸਾਈਡ ਕਰਕੇ ਆਏ ਸੀ, ਇੱਕ ਰੰਗ ਲੈਣਾ ਆ, ਇੱਕ ਪੁੱਟੀ ਬੋਰੀ ਲੈਣੀ ਆ, ਸੀਮੈਂਟ ਲੈਣਾ ਆ, ਤੇ ਹੋਰ ਕੀ ਲੈਣਾ, ਬੁਰਸ਼ ਲੈਣੇ ਆ, ਹੋਰ ਬਾਕੀ ਜਾ ਕੇ ਯਾਦ ਆਉਣਾ ਆ, ਕਿਉਂਕਿ ਅੱਧਾ ਕੁ ਤਾਂ ਚੇਤੇ ਆ, ਅੱਧਾ ਕੁ ਤਾਂ ਚੇਤੇ ਨਹੀਂ ਆ।
ਦੇਖਦੇ ਹਾਂ ਜਾ ਕੇ ਉੱਥੇ ਹੁਣ।
ਤੇ ਹੁਣ ਅਸੀਂ ਜਾਣ ਦਏ ਆ ਤੇ ਘਰੋਂ ਆ ਚੁੱਕੇ ਆ। ਜਸਲੀਨ ਸਾਡੀ ਹੈਗੀ ਆ ਘਰੇ, ਤੇ ਆਪਾਂ ਸਹਿਜ ਨੂੰ ਲੈ ਕੇ ਆਏ ਆ ਨਾਲ।
ਨਾਲ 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 ਨਾਲ।
ਸਾਡਾ ਇੱਕ ਬੱਚਾ ਸਾਡੇ ਨਾਲ ਹੀ ਹੁੰਦਾ, ਚਾਹੇ ਜਸਲੀਨ ਚਾਹੇ ਸਹਿਜ। ਹੁਣ ਬਸ ਅਸੀਂ ਪਹੁੰਚਣ ਵਾਲੇ ਆ, ਤਾਂ ਫਿਰ ਪਹੁੰਚਦੇ ਆ। ਤੇ
ਬਸ ਮੈਂ ਪਹੁੰਚੇ ਪਹੁੰਚ ਹਾਂ।
ਮਿੱਤਰੋ, ਅਸੀਂ ਆ ਗਏ ਸੀ ਘਰੇ ਤੇ ਲੈ ਆਂਦਾ ਆ ਸਮਾਨ, ਤੇ ਸਮਾਨ ਬਹੁਤ ਲਿਆਉਣ ਵਾਲਾ ਸੀ ਤੇ ਉਹ ਸਾਰਾ ਆਪਾਂ ਲਿਆਂਦਾ। ਤੇ ਸਮਾਨ ਕਿਹੜਾ ਕਿਹੜਾ ਲਿਆਂਦਾ ਉਹ ਮੈਂ ਹੁਣ ਦਿਖਾਉਣੀ ਆ। ਤੇ ਹੁਣ ਰੋਟੀ ਪਾਣੀ ਬਣਾਉਣਾ, ਸ਼ਾਮਾਂ ਦਾ ਟਾਈਮ ਹੋ ਚੁੱਕਿਆ ਆ। ਤੇ ਮੈਂ ਕਿਹਾ ਚਲੋ ਆਪਾਂ ਉੱਥੇ ਨਹੀਂ ਸਾਡਾ ਦਿਖਾ ਹੋਇਆ ਸਮਾਨ, ਉੱਥੇ ਤਾਂ ਨਹੀਂ ਦਿਖਾ ਹੋਇਆ ਕਿਉਂਕਿ ਉੱਥੇ ਬਹੁਤ ਜਾਣੇ ਸੀ, ਕਸਟਮਰ ਬਹੁਤ ਆਏ ਸੀ। ਤੇ ਆਪਾਂ ਫਿਰ ਆਪਾਂ ਕਿਹਾ ਚਲੋ ਆਪਾਂ ਘਰੇ ਜਾ ਕੇ ਦਿਖਾਉਣੇ ਆ। ਹੁਣ ਆਪਾਂ ਦਿਖਾਉਣੇ ਆ। ਮਿੱਤਰੋ, ਜਿੰਨਾ ਘੱਟ ਤੋਂ ਘੱਟ ਆ ਸਕਿਆ ਲੈ ਆਂਦਾ ਆ ਸਮਾਨ। ਤੇ ਆਹ ਹੈਗੀ ਆ ਜੀ ਉਹ ਪੁੱਟੀ ਆ, ਪੁੱਟੀ ਆ ਇਹ ਵੀਹ ਕਿਲੋ ਲਿਆਂਦੀ ਹਨਾ, ਵੀਹ ਕਿਲੋ ਇਹ ਲਿਆਂਦੀ, ਤੇ ਇੱਕ ਬੋਰਾ ਲਿਆਂਦਾ ਸੀਮੈਂਟ ਦਾ। ਤੇ ਇਹ ਸਮਾਨ ਲਿਆਂਦਾ ਆ। ਤੇ ਬਾਕੀ ਰੰਗ ਰੰਗ ਵੀ ਦਿਖਾਉਣੇ ਆ ਲਿਆਂਦਾ। ਬਾਲਟੀ ਰੰਗ ਦੀ, ਇਹ ਹੈਗਾ ਜੀ ਪੇਂਟ, ਕੀ ਪਤਾ ਨਹੀਂ ਕਿਹੜਾ ਆ, ਡਬਲ ਏਸ਼ੀਅਨ ਦਾ ਪੇਂਟ ਆ ਇਹ,
ਏਸ਼ੀਅਨ ਦਾ।
ਏਸ਼ੀਅਨ ਦਾ। ਕੋਠੀ ਬਣਾਉਣ ਲੱਗੇ ਆ ਜੀ ਅਸੀਂ ਇੱਦਾਂ ਦੀ, ਇੱਦਾਂ ਦੀ ਬਣਨੀ ਕੋਠੀ, ਇੱਦਾਂ ਦੀ ਕੋਠੀ ਬਣਨੀ ਇੱਦਾਂ ਦੀ। ਚਲੋ ਲੱਗੀ ਵੀਡੀਓ। ਆ ਲਿਆਂਦਾ ਜੀ ਸਮਾਨ ਜੀ, ਬੋਰਾ ਆਟੇ ਦਾ। ਇਹ ਹੈਗਾ ਜੀ ਆਟਾ, ਸੁੱਟੇ ਹੀ ਦਾਣੇ ਤਾਂ ਆਟਾ ਚੱਕ ਲਿਆਂਦਾ। ਆਹ ਹੈਗੀਆਂ ਇੱਟਾਂ ਜਿਹੜੀਆਂ ਅੰਦਰ ਲਾਉਣੀਆਂ ਆ। ਤੇ ਬਾਕੀ ਸਮਾਨ ਸਾਰਾ ਆ ਗਿਆ। ਤੇ ਸੈਜੂ ਲਈ ਜਸਲੀਨ ਨੇ ਲਿਆਂਦੀਆਂ ਸੀ ਪਿੰਨੀਆਂ, ਦੇ ਲੁੱਟ ਪਈ।
ਸਹਿਰ ਬਾ ਕੁੜੀ ਨੇ ਲਿਆਂਦੀਆਂ ਸੀ ਪਿੰਨੀਆਂ ਇਹ ਮੈਂ।
ਮੈਂ ਆਪਣੇ ਲਈ ਲਿਆਂਦੀਆਂ ਸੀ।
ਜਸਲੀਨ ਨੇ ਲੈ ਕੇ ਆਂਦੀ ਆ ਪਿੰਨੀਆਂ ਤੇ ਆਹ ਲੈ ਕੇ ਆਂਦੇ ਜੀ। ਆਪਾਂ ਮੱਥਾ ਟੇਕਣ ਗਏ ਸੀ ਮੰਦਿਰ ਤੇ ਆਪਾਂ ਇਹ ਮਿਲਿਆ ਪ੍ਰਸ਼ਾਦ ਉੱਥੋਂ। ਹਾਂ, ਪ੍ਰਸ਼ਾਦ ਮਿਲਿਆ। ਹੁਣ ਆਪਾਂ ਜੀ ਹੁਣ ਬੁੜੀਆਂ ਦਾ ਰੋਜ਼ ਦਾ ਪੰਗਾ ਕਿਆ ਬਣਾਏ ਬੰਦਾ, ਉਹ ਵਾਲਾ ਪੰਗਾ ਪੈ ਗਿਆ ਹੈ ਅੱਜ ਵੀ। ਤੇ ਉਹ ਤਾਂ ਮੈਨੂੰ ਟੈਨਸ਼ਨ ਹੁੰਦੀ ਕੀ ਬਣਾਉਣਾ, ਬਾਕੀਆਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਮੈਨੂੰ ਹੁੰਦੀ ਆ। ਬਸ ਕਹਿ ਦੇਣਾ ਬਣਾ ਲਾ ਜੋ ਬਣਾਉਣਾ। ਹੁਣ ਮੈਂ ਸੋਚਦੀ ਹਾਂ ਥੋੜ੍ਹਾ ਚਿਰ ਬੈਠ ਕੇ ਇੱਥੇ ਆਏ ਬੈਠ ਕੇ ਸੋਚਣਾ ਪੈਣਾ।